ਜਿਹੜੀ ਵੀਡੀਓ ਵਾਇਰਲ ਹੋ ਰਹੀ ਉਹਦੇ ਵਿੱਚ ਤੁਹਾਡਾ ਬੇਟਾ ਹੈਗਾ ਕਿੰਨੇ ਨੰਬਰ ਹਾਂਜੀ ਹੈਗਾ ਜੀ ਫਰਸਟ ਵਾਲੀ ਦੀ ਕਿ 1 ਜਾਂ 2 ਦਿਨਾਂ ਦੇ ਅੰਦਰ ਹੁਮੇ ਵੀ ਕਹ ਰਹੇ ਹਾਂ ਕਿ ਆਪਕੋ ਫਰੰਟ ਲਾਈਨ ਵਿੱਚ ਡਾਲ ਲੇਂਗੇ ਔਰ ਆਪ ਸਭਕੋ ਯੁੱਧ ਲੜਨਾ ਪੜੇਗਾ ਹਮਾਰੀ ਹਮ ਬਿਲਕੁਲ ਵੀ ਯੁੱਧ ਕੇ ਲੀਏ ਨਹੀਂ ਤਿਆਰ ਹੈ ਹਮੇ ਕਿਸੇ ਕੋ ਵੀ ਅੱਛੇ ਸੇ ਬੰਦੂਕ ਵੀ ਨਹੀਂ ਪਕੜਨੀ ਆਤੀ ਔਰ ਯਾ ਹਮੇ ਫਰੰਟ ਲਾਈਨ ਪਰ ਡਾਲਨਾ ਚਾਹਤੇ ਹੈ ਰੂਸ ਅਤੇ ਯੂਕਰੇਨ ਦੀ ਜੰਗ ਚ ਦੋ ਨਹੀਂ ਸਗੋ ਤਿੰਨ ਪੰਜਾਬੀ ਨੌਜਵਾਨ ਫਸੇ ਨੇ ਪਹਿਲਾ ਪਹਿਲ ਦੋ ਨੌਜਵਾਨਾਂ ਦੇ ਰੂਸ 'ਚ ਫਸੇ ਹੋਣ ਦੀ ਖਬਰ ਆਈ ਸੀ ਪਰ ਹੁਣ ਇੱਕ ਹੋਰ ਪੰਜਾਬੀ ਨੌਜਵਾਨ ਗਗਨਦੀਪ ਸਿੰਘ ਦੇ جنگ 'ਚ ਫਸੇ ਹੋਣ ਦੀ ਪੁਸ਼ਟੀ ਹੋਈ ਏ। ਦਰਸਲ ਬੀਤੇ ਦਿਨੀ ਇਹਨਾਂ ਨੌਜਵਾਨਾਂ ਦੀ ਰੂਸੀ ਫੌਜ ਦੀ ਵਰਦੀ 'ਚ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ 'ਚ ਉਹਨਾਂ ਨੇ ਰੂਸ ਦੇ ਜ਼ਬਰਦਸਤੀ ਭਾਰਤੀ ਨੌਜਵਾਨਾਂ ਨੂੰ ਜੰਗ 'ਚ ਧੱਕਣ ਦੇ ਹੱਲ ਲਗਾਏ ਸੀ। ਇਹਨਾਂ ਵਿੱਚ ਤਿੰਨ ਪੰਜਾਬੀ ਨੌਜਵਾਨ ਵੀ ਸ਼ਾਮਿਲ ਨੇ। ਇਹਨਾਂ ਨੌਜਵਾਨਾਂ ਨੂੰ ਜ਼ਬਰਦਸਤੀ ਰੂਸੀ ਫੌਜ 'ਚ ਭਰਤੀ ਕੀਤਾ ਗਿਆ।

और वहां जाकर हमसे वो पैसे मांगने लगा मतलब जो उसने पहले पैसे मांगे थे हमने वो दे दिए उसके बाद और पैसे मांगने लगा हमारे पास और पैसे नहीं थे उसने हमको ना वहीं पर बेलारूस हाईवे पर छोड़ दिया और वहां फिर हमको पुलिस ने पकड़ लिया पुलिस ने पकड़कर रशिया आर्मी को दे दिया हमें रशिया आर्मी ने हमें पता नहीं कहाँ पर रखा तीन से चार दिन रखा और हमारे आगे एक हमारी भाषा वाला बंदा आया मतलब उससे फोन पर बात करवाई और हमारे आगे शर्त रखी या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है आपको मतलब हेल्पर की जॉब मिलेगी खाना वगैरह बनाने में या ड्राइवर वगैरह की कोई ऐसी जॉब मिलेगी आप हमारे साथ कॉन्ट्रैक्ट साइन कर लो तो हमने वो कॉन्ट्रैक्ट कर लिया वो उनकी भाषा में था हमें नहीं पता था उसमें क्या क्या लिखा है और उसके बाद उन्होंने हमें ट्रेनिंग सेंटर पर डाल दिया वहाँ हमें जाके पता चला भी हमारे साथ धोखा हुआ है उन्होंने हमें आर्मी में भर्ती कर लिया है वहाँ पर हमारे साथ ट्रेनिंग दी गई ट्रेनिंग देने के बाद हमें यहाँ पर यूक्रेन छोड़ दिया गया यूक्रेन हमारे साथ हमारे जो साथी थे उनको ना फ्रंट लाइन पर डाल दिया गया है हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा हमारी हम बिल्कुल भी युद्ध के लिए नहीं तैयार हैं हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं हमारी ਇੰਡੀਆ ਨਮੈਸੀ ਸੇ ਔਰ ਭਾਰਤ ਸਰਕਾਰ ਸੇ ਆਸ ਹੈ ਕਿ ਹਮੇ ਸਭ ਕੋ ਯਾ ਤੇ ਗਗਨਦੀਪ ਸਿੰਘ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨਦਾਰ ਰਹਿਣ ਵਾਲਾ ਜੋ ਟੂਰਿਸਟ ਵੀਜ਼ੇ ਤੇ ਰਸ਼ੀਆ ਘੁੰਮਣ ਗਿਆ ਸੀ ਪਰ ਉਥੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਸਜ਼ਾ ਦਾ ਡਰ ਦਿਖਾ ਕੇ ਜੰਗ ਚੇ ਲੜਨ ਲਈ ਭੇਜ ਦਿੱਤਾ ਗਿਆ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦੇ ਵਿੱਚ ਵੀ ਸਾਡਾ ਬੱਚਾ ਹੈਗਾ ਉਹਦੇ ਨਾਲ ਇਦਾਂ ਹੋਇਆ ਕਿ ਉਹ ਟੂਰਿਸਟ ਵੀਜ਼ੇ ਤੇ ਘੁੰਮਣ ਗਏ ਸਨ ਰਸ਼ੀਆ ਦੇ ਵਿੱਚ ਤੇ ਉੱਥੇ ਜਾ ਕੇ ਪਤਾ ਨਹੀਂ ਕੀ ਚਾਂਚ ਪਾਇ ਕਿੰਨਾ ਚਿਰ ਤੇ ਸਾਨੂੰ ਫੋਨ ਹੀ ਨਹੀਂ ਆਇਆ ਉਹ ਦਸੰਬਰ ਦੀ 23 24 ਤਰੀਕ ਨੂੰ ਘਰੋਂ ਗਿਆ ਸੀ ਕਿੰਨਾ ਚਿਰ ਸਾਨੂੰ ਫੋਨ ਹੀ ਨਹੀਂ ਆਇਆ ਜਦੋਂ ਫੋਨ ਨਹੀਂ ਆਇਆ ਜਦੋਂ ਫਿਰ ਕਿਸੇ ਦੇ ਫੋਨ ਤੋਂ ਉਹਨੇ ਨਾਲ ਗੱਲ ਕੀਤੀ ਕਾਫੀ ਸਮਾਂ ਬਾਅਦ ਫਿਰ ਉਹਨੇ ਦੱਸਿਆ ਸਾਨੂੰ ਕਿ ਰਸ਼ੀਆ ਦੀ ਜਿਹੜੀ ਹੈ ਪੁਲਿਸ ਉਹਨੇ ਸਾਨੂੰ ਫੜ ਲਿਆ ਤੇ ਸਾਨੂੰ ਫੜ ਕੇ ਕਿਹਾ ਕਿ ਤੁਹਾਨੂੰ ਜਾਂ ਤੇ 10 ਸਾਲ ਦੀ ਕੈਦ ਹੋ ਜਾਏਗੀ ਡਰਾਇਤ ਮੁਕਾਇਆ ਜਾਂ ਫਿਰ ਆ ਕੇ ਫਾਰਮ ਉਹਨਾਂ ਦੇ ਤਰੀਕੇ ਤੇ ਸਾਈਨ ਕਰ ਲੋ ਇੱਕ ਸਾਲ ਦੀ ਤੁਹਾਨੂੰ ਆਰਮੀ ਜੁਆਇਨ ਕਰਨੀ ਪੈਗੀ ਬਹੁਤ ਸਹਿਮਗੇ ਡਰ ਗਏ ਡਰ ਕੇ ਫਿਰ ਉਹਨਾਂ ਸਾਈਨ ਕਰ ਦਿੱਤੇ ਫਿਰ ਉਹਨਾਂ ਨੇ ਆਰਮੀ ਦੀ ਵਰਦੀ ਪਵਾਤੀ ਭਰਤੀ ਕਰ ਲਿਆ ਫਿਰ ਕਹਿਣ ਲੱਗੇ ਵੀ ਤੁਹਾਨੂੰ 15 ਦਿਨ ਦੀ ਟ੍ਰੇਨਿੰਗ ਦੇ ਕੇ ਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਬਾਅਦ ਚ ਤੁਹਾਨੂੰ ਹੈਲਪਰ ਦੇ ਤੌਰ ਤੇ ਮਤਲਬ ਆਰਮੀ ਦੇ ਵਿੱਚ ਇੱਥੇ ਹੈੱਡ ਕੁਆਟਰ ਰੱਖਾਂਗੇ ਇਹ ਨਹੀਂ ਦੱਸਿਆ ਵੀ ਤੁਹਾਨੂੰ ਗਾਜੁਕ੍ਰੇਨ ਲੈ ਜਾਣਾ ਜਾਂ ਕਿਸ ਤਰ੍ਹਾਂ ਦਾ ਉਸ ਤੋਂ ਬਾਅਦ ਕੀ ਹੋਇਆ ਕਿ 15 ਦੀ ਬਜਾਏ 10 ਦਿਨ ਦੇ ਬਾਅਦ ਹੀ ਟ੍ਰੇਨਿੰਗ ਤੋਂ ਬਾਅਦ ਉਹ ਉਹਨਾਂ ਨੂੰ ਲੈ ਗਏ ਜਿੱਥੇ ਯੂਕਰੇਨ ਰਸ਼ੀਆ ਨੇ ਕਬਜ਼ੇ ਕੀਤੇ ਨੇ ਉਸ ਜਗ੍ਹਾ ਤੇ ਲੈ ਗਏ ਉਸ ਜਗ੍ਹਾ ਤੇ ਲੈ ਗਏ ਤੇ ਉਹ ਫਿਰ ਬੇਟਾ ਸਾਨੂੰ ਜਦੋਂ ਫੋਨ ਆਉਂਦਾ ਥੋੜਾ ਜਿਹਾ ਫੋਨ ਹੁੰਦਾ ਥੋੜੀ ਜੀ ਗੱਲ ਹੁੰਦੀ ਹੈ ਫਿਰ ਕਹਿੰਦਾ ਕਹਿ ਦਿੰਦਾ ਕਿ ਮਗਰੋਂ ਸਾਹਬ ਆ ਗਿਆ ਜਾਂ ਕਮਾਂਡਰ ਆ ਗਿਆ ਸਿਰਫ ਫੋਨ ਕਟਿਆ ਜਾਂਦਾ ਇੱਕ ਰੇਂਜ ਵੀ ਨਹੀਂ ਆਉਂਦੀ ਗੱਲ ਕਰਦਿਆਂ ਕਰਦਿਆਂ ਕਈ ਵਾਰੀ ਕੱਟੀ ਜਾਂਦੀ ਹੈ ਫਿਰ ਹੁਣ ਕਹਿ ਰਿਹਾ ਵੀ ਸਾਨੂੰ ਪਤਾ ਲੱਗ ਰਿਹਾ ਵੀ ਸਾਨੂੰ ਇਸ ਤੋਂ ਵੀ ਅੱਗੇ ਜਿਹਦੀ ਜੰਗ ਚੱਲ ਰਹੀ ਹੈ ਉੱਥੇ ਭੇਜ ਦੇਣਾ ਦੇ ਅਟੰਗ ਦੇ ਵਿੱਚ ਇਹ ਕਰਕੇ ਬੱਚੇ ਨੇ ਵੀ ਦਵਾਈ ਦੇ ਕੇ ਕਹਿ ਰਹੇ ਨੇ ਵੀ ਜਿੰਨੇ ਵੀ ਬੱਚੇ ਨੇ ਸੱਤ ਬੱਚੇ ਨੇ ਤੇ ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਇੰਡੀਆ ਦੀ ਸਰਕਾਰ ਦੇ ਕੋਲ ਮੀਡੀਆ ਰਾਈ ਜਾਂ ਜੋ ਵੀ ਐਮਬੈਸਡਰੀ ਦੇ ਕੋਲ ਸਾਡੇ ਬੱਚੇ ਜਿਹੜੇ ਨੇ ਉਹ ਵਾਪਸ ਲਿਆਂਦੇ ਜਾਣ ਤੇ ਗਗਨਦੀਪ ਸਿੰਘ ਦੇ ਮਾਤਾ ਮੁਤਾਫਕ ਉਹਨਾਂ ਦਾ ਬੇਟਾ 23 ਦਸੰਬਰ ਨੂੰ ਘਰ ਹੋ ਗਿਆ ਸੀ ਅਤੇ ਰਸ਼ੀਆ ਚ ਉਹਨਾਂ ਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਸਮੇਂ ਉਹ ਕਿੱਥੇ ਨੇ ਉਹਨਾਂ ਨੂੰ ਕੋਈ ਵੀ ਇਲਮ ਨਹੀਂ ਜਦਕਿ ਉਹਨਾਂ ਦੀ ਆਪਣੇ ਬੇਟੇ ਨਾਲ ਮਸਾਂ ਹੀ 2-4 ਵਾਰ ਗੱਲ ਹੋਈ ਜਿਸ ਮੁਤਾਬਕ ਉਹਨਾਂ ਨੂੰ ਜੰਗ ਲਈ ਅੱਗੇ ਤੋਂ ਅੱਗੇ ਭੇਜਿਆ ਜਾ ਰਿਹਾ ਹੈ ਗਗਨਦੀਪ ਸਿੰਘ ਦੇ ਮਾਤਾ ਅਤੇ ਪਿਤਾ ਨੇ ਮੰਗ ਕੀਤੀ ਕਿ ਉਹਨਾਂ ਦੇ ਪੁੱਤਰ ਨੂੰ ਸਰਕਾਰ ਦਖਲ ਦੇ ਕੇ ਜਲਦੀ ਤੋਂ ਜਲਦੀ ਘਰ ਵਾਪਸ ਲਿਆਵੇ ਹਰਪ੍ਰਿੰਦਰ ਕੌਰ ਹਾਂਜੀ ਮੇਰਾ ਬੇਡਾ ਤੈਤ ਸੰਬੰਧਿਕ ਹੋ ਗਿਆ ਹੈ ਹਾਂਜੀ ਤੇ ਹੁਣ ਕੀ ਪਤਾ ਲੱਗਾ ਬੇਟੇ ਜਿਹੜੀ ਵੀਡੀਓ ਨਹੀਂ ਖੀ ਕਦੋਂ ਪਤਾ ਲੱਗਾ ਵੀਡੀਓ ਵਾਇਰਲ ਹੋ ਗਈ ਵੀਡੀਓ ਥੋੜੇ ਦਿਨ ਹੀ ਹੋ ਗਿਆ ਉਹਨੇ ਪਾਈ ਪਹਿਲਾਂ ਤੇ ਬਰਨਾਰਡ ਨਾਲ ਗੱਲ ਨਹੀਂ ਕੀਤੀ ਵਾਈਫ ਨੂੰ ਤੇ ਉਹ ਨਾ ਹੁਣ ਫੋਨ ਹੀ ਕਰਦਾ ਰਿਹਾ ਵੀ ਜਾ ਉਹਨਾਂ ਨੇ ਫੋਨ ਖੋਲੇ ਜਾ ਉਹ ਕੀ ਬਣਿਆ ਹਾਜੀ ਵੀ ਸਾਡਾ ਥੋੜੀ ਬਹੁਤੀ ਗੱਲ ਕਰਦਾ ਨਾ ਖੋਲ ਕੇ ਪੂਰੀ ਉਹਦੀ ਗੱਲ ਨਹੀਂ ਹੁੰਦੀ ਹਾਜੀ ਵੀ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਤੁਹਾਡਾ ਬੇਟਾ ਹੈਗਾ ਕਿੰਨੇ ਨੰਬਰ ਹਾਂਜੀ ਹੈਗਾ ਜੀ ਫਰਸਟ ਵਾਲੀ ਹਾਂਜੀ ਕੀ ਨਾਮ ਹੈ ਤੇ ਹੁਣ ਕਿਤੇ ਇਹ ਗੱਲ ਬਦੋ ਕਿੰਨਾ ਚਿਰ ਗਲਤ ਹੋਈ ਗੱਲਬਾਤ ਤੇ ਹੁੰਦੀ ਹੈ ਤਾਂ ਮਾੜੀ ਮੋਟੀ ਅੱਜ ਅੱਜ ਨਹੀਂ ਹੋਈ ਅੱਜ ਦੇਖੋ ਵਈ ਥੋੜੀ ਜੀ ਗੱਲ ਮਾਰੀ ਮੈਂ ਮਾੜੀ ਮੋਟਾ ਮੈਸੇਜ ਜਿਾ ਜਿਵੇਂ ਕਰਨ ਦੀ ਨਾ ਕੋਸ਼ਿਸ਼ ਮਮਾ ਮੈਂ ਠੀਕ ਆ ਜਾਂ ਇਦਾਂ ਬੋਲੇਗਾ ਬਾਕੀ ਉਹਨਾਂ ਨੂੰ ਇਹ ਹੋ ਜਾਂਦਾ ਕਿ ਮਮਾ ਉਹਨਾਂ ਨੂੰ ਗਾਂ ਤੋਂ ਗਾਂ ਤੋਂ ਰਹੀ ਜਾਂਦੇ ਨੇ ਹਰ ਰੋਜ਼ ਵੀ ਪਹਿਲਾਂ ਉਹਨਾਂ ਨੇ ਜਿੱਦਾਂ ਰੂਸ ਰੱਖਿਆ ਉਹਨਾਂ ਨੇ ਆਪਣੀ ਇੱਥੇ ਇਹਨਾਂ ਦੇ ਕੋਈ ਕੋ ਕੈਂਪ ਬਣੇ ਜਿੱਦਾਂ ਦੇ ਫੋਟੋ ਭੇਜੀ ਗਏ ਲਾਗੇ ਉਹ ਬਣੇ ਨੇ ਤੰਬੂ ਜੇ ਲਾਏ ਜਿੱਦਾਂ ਚ ਰੱਖਦੇ ਰੁਕਦੇ ਰਹੇ ਲੋ ਤੇ ਹੁਣ ਥੋੜੇ ਦਿਨ ਹੋ ਗਏ ਉਦੋਂ ਗਾਂ ਉਹਨੂੰ ਕੋਈ ਕਈ ਉਹ ਵਾਲਾ ਲਾਗੇ ਆ ਸਮੁੰਦਰ ਜੀ ਆਵਾ ਪਾਣੀ ਵਾਲਾ ਲਾਗੇ ਜਿਹਦੇ ਲਾਗੇ ਲੈ ਗਏ ਤੇ ਹੁਣ ਜਿੱਥੇ ਉਹ ਜੂਗਰਨ ਦੇ ਕਬਜ਼ੇ ਕੀਤੇ ਨਾ ਕਿ ਸਮੁੰਦਰ ਦੇ ਲਾਗੇ ਲੂਗੇ ਤੇ ਉੱਥੇ ਲਾਗੇ ਨੇ ਤੇ ਹੁਣ ਆਖਣ ਦੇ ਅੱਜ ਕੱਲ੍ਹ ਸਾਨੂੰ ਇਹ ਤੋਂ ਗਾਂ ਉਹਨਾਂ ਨੇ ਟ੍ਰੇਨਿੰਗ ਵਾਸਤੇ ਹੋਰ ਲੈ ਜਾਣਾ ਵਾ ਪਤਾ ਨਹੀਂ ਹੁਣ ਵੀ ਉਹ ਕਿਹੜੀ ਜਗ੍ਹਾ ਵਾ ਕਿਹੜੀ ਬਹਾਓ ਵੀ ਜਿੱਦਾਂ ਜੂਗਰਨ ਦੇ ਕਬਜ਼ੇ ਕਬਜ਼ੇ ਕੀਤੇ ਨੇ ਉਹਨਾਂ ਰਸ਼ੀਆ ਵਾਲਿਆਂ ਉੱਥੇ ਉਹਨਾਂ ਨੇ ਫੇਰ ਉਹਨੂੰ ਅੱਗੇ ਵੀ ਲੈ ਜਾਣਾ ਵਾ ਇਹ ਆਪਣੀ ਮਰਜ਼ੀ ਨਾਲ ਭਰਤੀ ਹੋਈ ਜਾਂ ਉਹਨਾਂ ਦੇ ਧੱਕੇ ਨਾਲ ਭਰਤੀ ਨਹੀਂ ਜੀ ਨਹੀਂ ਆਪਣੀ ਮਰਜ਼ੀ ਨਹੀਂ ਤੁਹਾਨੂੰ ਪਤਾ ਬੱਚਾ ਆਪਣੇ ਦੇਸ਼ ਖੋਦਾ ਆਪਣੀ ਮਰਜ਼ੀ ਨਾਲ ਭਰਤੀ ਹੋਣਾ ਪੈਂਦਾ ਦੂਜੀ ਦਫਾ ਵੀ ਬਹੁਤ ਧੱਕੇ ਨਾਲ ਸਾਰੇ ਬੱਚਿਆਂ ਨੂੰ ਪਤਾ ਸਿਆਣਿਆਂ ਨੂੰ ਪਤਾ ਹਰ ਇੱਕ ਨੂੰ ਪਤਾ ਸਾਰੇ ਤੁਹਾਨੂੰ ਖਬਰਾਂ ਹੈ ਵੀ ਸੌਂਦੇ ਸਾਰੇ ਸੌਂਦੇ ਬਿਜੂਕ ਦੀ ਤਰ੍ਹਾਂ ਸ਼ਿਆਦੀ ਕਿੰਨੀ ਲੜਾਈ ਹੋਣੀ ਆਪਸ ਚ ਉਹਦੀ ਉੱਥੇ ਬੱਚਾ ਆਪਣੀ ਮਰਜ਼ੀ ਨਾਲ ਭਰਤੀ ਹੋ ਸਕਦਾ ਤੁਹਾਡੀ ਕੀ ਮੰਗ ਹੈ ਜੀ ਤੇ ਮੇਰੀ ਸਾਡੀ ਦੀ ਅਸੀਂ ਮੰਗ ਹੈ ਸਰਕਾਰ ਕੋਲ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ ਹਰ ਹਾਲਤ ਵਿੱਚ ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਪਿੰਡ ਅਵਾਖਾ ਦੇ ਰਹਿਣ ਵਾਲੇ ਰਵਨੀਤ ਸਿੰਘ ਦਾ ਪਰਿਵਾਰ ਵੀ ਸੈਂਟਰਲ ਪੰਜਾਬ ਟੀਵੀ ਤੇ ਆਇਆ ਸੀ ਜਿਨ੍ਹਾਂ ਦਾ ਬੇਟਾ ਵੀ ਇਸ ਵੀਡੀਓ 'ਚ ਦਿਖਾਈ ਦਿੱਤਾ ਹੈ ਇਸ ਤੋਂ ਇਲਾਵਾ ਇੱਕ ਤੀਜਾ ਨੌਜਵਾਨ ਵਿਕਰਮ ਸਿੰਘ ਵੀ ਇਸ ਵੀਡੀਓ 'ਚ ਦੱਸਿਆ ਜਾ ਰਿਹਾ ਹੈ ਜਿਸ ਦੇ ਪਰਿਵਾਰ ਨਾਲ ਸੈਂਟਰਲ ਪੰਜਾਬ ਟੀਵੀ ਵੱਲੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਮੀਦ ਹੈ ਕਿ ਸਰਕਾਰ ਇਹਨਾਂ ਪਰਿਵਾਰਾਂ ਦੀ ਸੁਣੇਗੀ ਅਤੇ ਇਹਨਾਂ ਦੇ ਬੱਚੇ ਜਲਦ ਘਰ ਵਾਪਸ ਆਉਣਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਸੈਂਟਰਲ ਪੰਜਾਬ ਟੀਵੀ